ਹਾਂਜੀ ਦੋਸਤੋ, ਕੱਲ ਫੇਰ ਇੱਕ ਪੰਜਾਬ ਦਾ ਨੁਕਰਾ ਘੋੜਾ ਇੱਕ ਫਾਰਮ ਦੇ ਉੱਤੋਂ ਵਿਕ ਕੇ ਪੰਜਾਬ ਦੇ ਵਿੱਚ ਹੀ ਦੂਸਰੇ ਫਾਰਮ ਦੇ ਉੱਤੇ ਚਲਾ ਗਿਆ। ਸੋ ਦੋਸਤੋ, ਵਧਾਈਆਂ ਦਿੰਨੇ ਆਪਾਂ ਬਾਈ ਸੁਖਵੀਰ ਤੇ ਬਾਈ ਸ਼ਮਿੰਦਰ ਵਰਗਿਆਂ ਨੂੰ, kirat stud farm ਵਾਲੇ, ਜਿਹੜਾ ਕਿ ਪਿੰਡ ਸੂਰੇਵਾਲਾ ਦੇ ਵਿੱਚ ਆ, ਮੁਕਤਸਰ ਡਿਸਟ੍ਰਿਕਟ ਦੇ ਵਿੱਚ ਸੂਰੇਵਾਲਾ ਪਿੰਡ ਆ। ਉੱਥੇ ਕਿਰਤ ਸਟੱਡ ਫਾਰਮ ਦੇ ਨਾਂ ਦੇ ਉੱਤੇ ਬਾਈ ਵਰਗਿਆਂ ਦਾ ਫਾਰਮ ਆ ਤੇ ਬਾਈ ਵਰਗਿਆਂ ਦੇ ਕੋਲੇ ਆਹ ਨਵਾਂ ਘੋੜਾ ਆਇਆ ਗਾ। ਇਹਦਾ ਨਾਮ ਆ ਦੋਸਤੋ Himalaya parbat, ਡੋਡਾਂ ਵਾਲੇ ਰਾਜੂ ਦਾ ਪੋਤਾ ਇਹ ਤੇ ਖਲੀ ਘੋੜੇ ਦਾ ਬੱਚਾ ਗਾ, ਜਿਹੜਾ ਕਤਰ ਵਾਲੇ ਬਾਈ ਜਗਰਾਜ ਦੇ ਕੋਲੇ ਆ। ਸੋ ਨਿਊ ਐਂਟਰੀ ਇਸ ਫਾਰਮ ਦੇ ਉੱਤੇ ਹੋ ਚੁੱਕੀ ਆ। ਬਾਈ ਵਰਗਿਆਂ ਦੇ ਕੋਲੇ ਹੋਰ ਵੀ ਘੋੜੀਆਂ ਰੱਖੀਆਂ ਵੀਆਂ ਨੇਗੀਆਂ ਫਾਰਮ ਦੇ ਉੱਤੇ ਤੇ ਘੋੜਾ ਇਹਨਾਂ ਦੇ ਕੋਲੇ ਆਹ ਪਹਿਲਾ ਆਇਆ। ਸੋ ਪਰਮਾਤਮਾ ਨੇ ਮਿਹਰ ਕੀਤੀ ਆ। ਇਹ ਘੋੜਾ ਦੋਸਤੋ ਪਹਿਲਾਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹੁੰਦਾ ਸੀਗਾ, ਪਿੰਡ ਲੇਲੇ ਵਾਲੇ ਬਾਈ ਫੌਜੀ ਦੇ ਕੋਲੇ। ਫੌਜੀ ਵਾਲੇ ਘੋੜੇ ਦੇ ਨਾਂ ਨਾਲ ਇਹਨੂੰ ਲੋਕ ਜਾਣਦੇ ਸੀਗੇ ਤੇ ਬਹੁਤ ਜ਼ਿਆਦਾ ਚੰਗਾ, ਚੰਗੇ ਕੱਦ ਕਾਠ ਵਾਲਾ ਘੋੜਾ ਦੋਸਤੋ। ਸੋ ਹੁਣ ਇਹਦੀ ਜਿਹੜੀ ਸਟੱਡ ਸਰਵਿਸ ਆ, ਤੁਹਾਨੂੰ ਉਹ kirat stud farm ਦੇ ਉੱਤੇ ਪਿੰਡ ਸੂਰੇਵਾਲਾ ਵਿਖੇ ਮਿਲੂਗੀ, ਮੁਕਤਸਰ ਏਰੀਏ ਦੇ ਵਿੱਚ। ਕਿੰਨੀ ਗੱਲਬਾਤ ਆ ਜਿਹੜੀ, ਫੀਸ ਕਿੰਨੀ ਰੱਖਣਗੇ ਬਾਈ ਵਰਗੇ ਦੀ, ਉਹ ਪ੍ਰੋਪਰ ਵੀਡੀਓ ਆਪਾਂ ਦੋ ਚਾਰ ਦਿਨ ਤੱਕ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਈ ਵਰਗਿਆਂ ਨੇ ਮੈਨੂੰ ਆਹ ਕਲਿੱਪ ਭੇਜੀ ਸੀ, ਕਹਿੰਦੇ ਬਾਈ ਇੱਕ ਵਾਰ ਆਪਾਂ new entry ਦੀ ਪਾ ਦਈਏ, ਸਾਰੇ ਭਰਾਵਾਂ ਨੂੰ ਪਤਾ ਲੱਗ ਜੇ। ਤੇ ਦੋ ਚਾਰ ਦਿਨ ਤੱਕ ਆਪਾਂ ਇਹਦੀ ਪ੍ਰੋਪਰ ਵੀਡੀਓ ਚੰਗੇ ਤਰੀਕੇ ਦੇ ਨਾਲ ਬਣਾ ਕੇ ਪਾਵਾਂਗੇ, ਤੁਹਾਡੇ ਸਾਹਮਣੇ ਰੱਖਾਂਗੇ। ਤੇ ਬਾਈ ਵਰਗੇ ਦੱਸਦੇ ਆ ਵੀ ਅਠਾਹਠ ਇੰਚ ਇਹਦੀ ਹਾਈਟ ਆ, ਸਾਢੇ ਚਾਰ ਸਾਲ ਉਮਰ ਆ। ਮਾਂ ਵੀ ਇਹਦੀ ਚੰਗੀ ਘੋੜੀ ਆ ਗਈ, ਸੂਰੇ ਵਾਲਾ ਬਲੱਡ ਲਾਈਨ ਦੀ, ਤਰੇਹਠ ਚੌਂਹਠ ਇੰਚ ਹਾਈਟ ਦੀ। ਸੋ ਬਾਈ ਵਰਗਿਆਂ ਨੇ ਬੜਾ ਚਾਅ ਕੀਤਾ, ਬੜੀ ਖੁਸ਼ੀ ਸੀ ਸਾਰੇ ਪਰਿਵਾਰ ਨੂੰ। ਤੇ ਇਹਨਾਂ ਨੇ ਆਸੇ-ਪਾਸੇ ਦੇ ਆਪਦੇ ਜਿਹੜੇ ਸਹਿਚਾਰ ਵਾਲੇ ਮਿੱਤਰ ਭਰਾ ਸੀ ਘੋੜਿਆਂ ਵਾਲੇ, ਜਾਂ ਕਹਿ ਲਓ ਪਿੰਡ ਦੇ ਵਿੱਚ, ਇੱਥੇ ਇਹਨਾਂ ਨੂੰ ਇਕੱਠੇ ਕਰਕੇ ਘੋੜੇ ਦਾ ਸਵਾਗਤ ਕੀਤਾ ਗਿਆ ਦੋਸਤੋ। ਸੋ ਸਕਰੀਨ ਦੇ ਉੱਤੇ ਆਪਾਂ ਬਾਈ ਸੁਖਵੀਰ ਤੇ ਬਾਈ ਸਮਿੰਦਰ ਦਾ ਕੰਟੈਕਟ ਨੰਬਰ ਦੇਤਾ। ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਜਾਂ ਘੋੜੇ ਦੇ ਰਿਲੇਟਡ ਕੋਈ ਗੱਲਬਾਤ ਕਰਨੀ ਆ ਤਾਂ ਬਾਈ ਵਰਗਿਆਂ ਨੂੰ ਫੋਨ ਲਾ ਲਿਓ। ਘੋੜਾ ਚੰਗਾ ਬਹੁਤ ਆ, ਲਾਈਨ ਬੜੀ ਵਧੀਆ ਗਈ ਦੋਸਤੋ। ਇੱਕ ਤਾਂ ਇਹਦੀ ਮਾਂ ਵਾਲੇ ਪਾਸਿਓਂ ਆ ਜਿਹੜੀ ਇਹਦੀ ਸੂਰੇ ਵਾਲਾ ਬਲੱਡ ਲਾਈਨ ਆ ਗਈ ਤੇ ਪਿਓ ਵਾਲੇ ਪਾਸਿਓਂ ਇਹਦੀ ਡੋਡਾਂ ਵਾਲੇ ਰਾਜੂ ਘੋੜੇ ਵਾਲੀ ਬਲੱਡ ਲਾਈਨ ਆ ਗਈ। ਸੋ ਰਿਜ਼ਲਟ ਇਹਦੇ ਕਿਹੋ ਜਿਹੇ ਆਏ ਆ, ਪਹਿਲਾਂ ਸਟੱਡ ਸਰਵਿਸ ਇਹਦੀ ਕਿਹੜੇ ਹਿਸਾਬ ਨਾਲ ਚੱਲੀ ਆ ਤੇ ਹੁਣ ਕਿਹੜੇ ਹਿਸਾਬ ਨਾਲ ਇਹਦੀ ਸਰਵਿਸ ਦੇਣਗੇ, ਕੀ ਫੀਸ ਰੱਖੀ ਜਾਊਗੀ, ਉਹ ਸਾਰੀਆਂ ਜਿਹੜੀਆਂ ਅਗਲੀਆਂ ਗੱਲਾਂ ਬਾਤਾਂ ਨੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਪ੍ਰੋਪਰ ਵੀਡੀਓ ਪਾ ਕੇ ਬਾਈ ਵਰਗਿਆਂ ਨਾਲ ਇੰਟਰਵਿਊ ਕਰਕੇ ਉਹਦੇ 'ਚ ਕਰਾਂਗੇ। ਤੇ ਇੱਕ ਵਾਰ ਫੇਰ ਆਪਾਂ ਬਾਈ ਕਿਰਤ ਸਟੱਡ ਫਾਰਮ ਵਾਲਿਆਂ ਨੂੰ ਵਧਾਈਆਂ ਦਿੰਦੇ ਹਾਂ ਦੋਸਤੋ। ਵੀਡੀਓ ਸ਼ੇਅਰ ਕਰ ਦਿਓ।